ਹਿਮਾਚਲ ਦੇ ਡਲਹੌਜ਼ੀ ਦੇ ਵਿੱਚ ਇੱਕ ਸਿੱਖ NRI ਵਿਅਕਤੀ ਦੇ ਨਾਲ ਕੁੱਟਮਾਰ ਹੋਈ, ਜਿਸ ਤੋਂ ਬਾਅਦ ਵਿਵਾਦ ਇੰਨਾ ਜ਼ਿਆਦਾ ਭਖ ਗਿਆ ਕਿ ਹੁਣ ਦੋਵੇਂ ਸੂਬਿਆਂ ਦੇ ਵਿੱਚ ਟਕਰਾਅ ਦੀ ਸਥਿਤੀ ਕਿਤੇ ਨਾ ਕਿਤੇ ਬਣੀ ਹੋਈ ਹੈ। ਲੋਕਾਂ ਤੱਕ ਜੋ ਮੈਸੇਜਸ ਪਹੁੰਚ ਰਹੇ ਨੇ, ਉਸ ਤੋਂ ਬਾਅਦ ਲੋਕਾਂ ਦੇ ਮਨ ਦੇ ਅੰਦਰ ਸੰਸੇ ਪੈਦਾ ਹੋ ਰਹੇ ਨੇ, ਨਾ ਸਿਰਫ ਪੰਜਾਬ ਸਗੋਂ ਹਿਮਾਚਲ ਦੇ ਵਿੱਚ ਵੀ। ਹਾਲ ਹੀ ਦੇ ਵਿੱਚ ਕੰਗਨਾ ਰਣੌਤ ਦਾ ਇਨਸੀਡੈਂਟ ਹੋਇਆ ਸੀ। ਕੰਗਨਾ ਰਣੌਤ ਦੇ ਇਨਸੀਡੈਂਟ ਦੇ ਵਿੱਚ ਹਿਮਾਚਲ ਦੇ ਮੰਡੀ ਤੋਂ ਨਵੇਂ MP ਬਣੇ ਕੰਗਨਾ ਰਣੌਤ ਨੂੰ ਮੋਹਾਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਥੱਪੜ ਮਾਰ ਦਿੱਤਾ ਗਿਆ ਸੀਗਾ ਕੁਲਵਿੰਦਰ ਕੌਰ ਨਾਂ ਇੱਕ CISF ਜਵਾਨ ਦੇ ਵੱਲੋਂ। ਔਰ ਉਸ ਤੋਂ ਬਾਅਦ ਇਹ ਰੋਹ ਇੰਨਾ ਐਸਕੇਲੇਟ ਹੋਇਆ ਕਿ ਨਾਲ ਦੀ ਨਾਲ ਹਿਮਾਚਲ ਦੇ ਵਿੱਚ ਇੱਕ ਪ੍ਰਤੀਕਿਰਿਆ ਦੇਖਣ ਨੂੰ ਮਿਲੀ, ਜਿੱਥੇ ਇੱਕ ਪਾਰਕਿੰਗ ਦੇ ਡਿਸਪਿਊਟ ਨੂੰ ਲੈ ਕੇ ਝਗੜਾ ਹੁੰਦਾ ਡਲਹੌਜ਼ੀ ਦੇ ਵਿੱਚ ਔਰ ਉੱਥੇ ਇਸ NRI couple ਦੇ ਨਾਲ ਤਸ਼ੱਦਦ ਕੀਤਾ ਜਾਂਦਾ, ਇਸ ਨੌਜਵਾਨ ਨੂੰ, ਸਿੱਖ ਨੌਜਵਾਨ ਨੂੰ ਕੁੱਟਿਆ ਜਾਂਦਾ, ਇਸ ਦੇ ਭਰਾ ਨੂੰ ਕੁੱਟਿਆ ਜਾਂਦਾ ਔਰ ਉਸ ਦੇ ਨਾਲ ਉਸ ਦੀ ਸਪੈਨਿਸ਼ ਪਤਨੀ ਮੌਜੂਦ ਹੁੰਦੀ ਹੈ, ਜੋ ਉਸ ਤੋਂ ਬਾਅਦ ਹਸਪਤਾਲ ਦਾਖਲ ਕਰਵਾਈ ਜਾਂਦੀ ਹੈ। ਲੀਡਰ ਲਗਾਤਾਰ ਮਿਲਦੇ ਪਏ ਨੇ ਉਹਨਾਂ ਨੂੰ, ਕਦੀ ਗੁਰਜੀਤ ਔਜਲਾ ਜਾ ਰਹੇ ਨੇ, ਕਦੀ ਬਿਕਰਮ ਸਿੰਘ ਮਜੀਠੀਆ ਜਾ ਕੇ ਮਿਲਦੇ ਪਏ ਨੇ, ਕਦੀ ਕੁਲਦੀਪ ਧਾਲੀਵਾਲ ਜਿਹੜੇ NRI ਮੰਤਰੀ ਨੇ ਉਹ ਮਿਲਦੇ ਪਏ ਨੇ। ਔਰ ਇਸੇ ਦੇ ਮੱਦੇਨਜ਼ਰ ਦਰਖਾਸਤ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਐਕਸ਼ਨ ਕੀਤਾ ਜਾਵੇ। ਪਰ ਨਾਲ ਦੀ ਨਾਲ ਇੱਥੇ ਇਹ ਵੀ ਦੱਸ ਦਿੰਨੇ ਆ ਕਿ ਹਾਲਾਤ ਜਿਹੜੇ ਨੇ ਉਹ ਹੋਰ ਤੀਵਰ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਚਰਨਜੀਤ ਸਿੰਘ ਚੰਨੀ ਇਸ ਦੇ ਵਿੱਚ ਐਂਟਰ ਹੋ ਗਏ। ਚਰਨਜੀਤ ਸਿੰਘ ਚੰਨੀ ਜਿਹੜੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਬਣੇ ਨੇ, ਉਹ ਇਸ ਮਾਮਲੇ ਦੇ ਵਿੱਚ ਸਿੱਧਾ ਉਹਨਾਂ ਨੇ ਐਕਸ਼ਨ ਲਿਆ ਔਰ ਨਾਲ ਦੀ ਨਾਲ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੂੰ ਫੋਨ ਲਗਾ ਦਿੱਤਾ ਗਿਆ ਔਰ ਉਹਨਾਂ ਨੂੰ ਫੋਨ ਕਰਕੇ ਸਾਫ਼ ਤੌਰ ਤੇ ਕਿਹਾ ਕਿ ਕੰਗਨਾ ਰਣੌਤ ਦੇ ਰੋਹ ਤੋਂ ਬਾਅਦ, ਇਨਸੀਡੈਂਟ ਤੋਂ ਬਾਅਦ ਹੀ ਇਹ ਸਾਰਾ ਕੁਝ ਵਾਪਰਿਆ, ਇਸ ਦੇ ਉੱਤੇ ਧਿਆਨ ਦਿੱਤਾ ਜਾਵੇ ਤਾਂ ਕਿ ਦੋਵਾਂ ਸੂਬਿਆਂ ਦੀ ਜਿਹੜੀ ਇਕਸਾਰਤਾ ਹੈ ਉਹ ਬਣੀ ਰਵੇ। ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਕਾਲ ਕੀਤੀ ਔਰ ਕਾਲ ਕਰਕੇ ਆਪਣੇ ਬਿਹਾਫ ਦੇ ਉੱਤੇ ਇਸ ਮੈਟਰ ਨੂੰ ਆਪ ਆਪਣੀ ਨਿਗਰਾਨੀ ਦੇ ਵਿੱਚ ਰੱਖ ਕੇ ਹੱਲ ਕਰਨ ਦੀ ਅਪੀਲ ਕੀਤੀ ਉਹਨਾਂ ਨੇ। ਇਹ ਸਾਰਾ ਕੁਝ ਕੈਮਰੇ ਦੇ ਵਿੱਚ ਰਿਕਾਰਡ ਹੋਇਆ, ਚਰਨਜੀਤ ਸਿੰਘ ਚੰਨੀ ਨੇ ਕਿਵੇਂ ਫੌਰੀ ਤੌਰ ਦੇ ਉੱਤੇ ਫੋਨ ਲਗਾਇਆ ਹਿਮਾਚਲ ਦੇ ਮੁੱਖ ਮੰਤਰੀ ਨੂੰ ਔਰ ਹੋਰ ਕੀ ਕੁਝ ਕਿਹਾ, ਕਿਉਂਕਿ ਪੰਜਾਬ ਹਿਮਾਚਲ ਦੇ ਮਸਲੇ ਸਿਰਫ ਇਹੀ ਨਹੀਂ ਹੈ। ਇਹ ਮੁੱਦਾ ਤਾਂ ਹਾਲ ਹੀ ਦੇ ਵਿੱਚ ਐਸਕੇਲੇਟ ਹੋਇਆ, ਹਾਲ ਹੀ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ, ਪਰ ਇਸ ਤੋਂ ਪਹਿਲਾਂ ਹਿਮਾਚਲ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਪਹਿਲਾਂ ਵੀ ਵਿਚਾਰ ਹੁੰਦੇ ਰਹੇ ਨੇ। ਔਰ ਹਿਮਾਚਲ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਇਨਸੀਡੈਂਟ ਹੋ ਚੁੱਕੇ ਨੇ ਜਿਸ ਦੇ ਵਿੱਚ ਸਿੱਖਾਂ ਨੂੰ ਲੈ ਕੇ ਜਾਂ ਪੰਜਾਬੀਆਂ ਨੂੰ ਲੈ ਕੇ ਖਾਸ ਕਰਕੇ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਔਰ ਇਹੋ ਜਿਹੀ ਪਰਿਸਥਿਤੀ ਦੇ ਵਿੱਚ ਆਉਂਦਾ ਸਮਾਂ ਕੀ ਪੰਜਾਬੀਆਂ ਵਾਸਤੇ ਹਿਮਾਚਲ ਸੇਫ ਰਹੇਗਾ, ਇਹਦਾ ਸਵਾਲ ਹੁਣ ਖੜਦਾ ਆ। ਹੁਣ ਨੈਸ਼ਨਲ ਬਾਰਡਰਸ ਨੂੰ ਲੈ ਕੇ ਤਣਾਅ ਬਣਦਾ ਪਿਆ ਆ ਔਰ ਉਸੇ ਚੀਜ਼ ਦੇ ਮੱਦੇਨਜ਼ਰ ਚਰਨਜੀਤ ਸਿੰਘ ਚੰਨੀ ਨੇ ਹੁਣ ਅਗਾਂਹ ਪੈਰ ਧਰੇ ਨੇ ਔਰ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਕਾਲ ਲਗਾ ਦਿੱਤੀ। ਕੀ ਕੁਝ ਬੋਲੇ ਨੇ ਫੋਨ ਦੇ ਉੱਤੇ, ਆਓ ਸੁਣ ਲੈਂਦੇ ਹਾਂ।
ਵਾਸਤੇ ਵੀ ਹੈ ਤਾਂ ਇਹ ਜਿਹੜੀ ਉੱਥੇ ਦੀ
ਕਿਹਨੇ ਕੀਤਾ?
ਹਿਮਾਚਲ ਦੇ ਵਿੱਚ ਇੱਕ ਸਿੱਖ ਨੌਜਵਾਨ ਮੁੰਡਾ ਆਇਆ ਹੋਇਆ ਸੀ, NRI ਜੋੜਾ ਸੀਗਾ, ਤਾਂ ਉਹ ਕਿਸੇ ਨੇ ਕੁੱਟਤਾ।
NRI ਜੋੜਾ ਜੀ। ਡਲਹੌਜੀ, ਖਜਿਆਰ ਵਿੱਚ।
ਡਲਹੌਜੀ ਦੇ ਵਿੱਚ।
ਹੋਇਆ ਕਿਆ?
ਉਹ ਜੀ ਜਿਹੜੀ ਕੰਗਣਾ ਹੈ ਨਾ, ਕੰਗਣਾ ਨੇ ਜਿਹੜਾ ਉਹਦੇ ਨਾਲ ਐਪੀਸੋਡ ਹੋਇਆ ਸੀ ਉਹਦੇ ਨਾਲ ਜੋੜ ਕੇ ਉਹਨੂੰ ਕੁੱਟਤਾ। ਇਹ BJP ਦੀ ਨਫ਼ਰਤ ਦੀ ਜਿਹੜੀ ਰਾਜਨੀਤੀ ਫੈਲਾ ਰਹੀ ਹੈ, ਉਹਦੇ ਨਾਲ ਕਰਕੇ ਸਾਡਾ ਸਿੱਖ ਕੌਮ ਵੀ ਬੜੀ ਤੰਗ ਹੈ ਤੇ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੈ।
ਤੁਸੀਂ ਇੱਕ ਤੁਹਾਡੀ ਨੌਲੇਜ 'ਚ ਨਹੀਂ ਆਇਆ ਹੋਣਾ, ਡਲਹੌਜੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ NRI ਹੈ, ਉਹ ਗਏ ਸੀ ਉੱਥੇ, ਕਿਸੇ ਨੇ ਉਹਨੂੰ
ऐसी कोई बात नहीं।
ਸਪੈਨਿਸ਼ ਲੜਕੀ ਨਾਲ ਉਹਦੇ।
ਸਪੈਨਿਸ਼ ਲੜਕੀ ਦੇ ਨਾਲ ਸੀਗੀ ਉਹਦੀ ਆਪਣੀ ਵਾਈਫ, ਉਹਨੂੰ ਕੁੱਟਤਾ।
ਸਪੈਨਿਸ਼ ਉਹਦੀ ਵਾਈਫ ਨਾਲ ਸੀਗੀ।
ਤੇ ਤੁਸੀਂ ਉਹ ਕਾਈਂਡਲੀ ਚੈੱਕ ਕਰਾ ਲਓ। ਇੱਕ ਐਸੇ ਵੀ ਬਿਆਨ ਲਗਾ ਰਹੇ ਹੈ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ, ਸਦਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨਹੀਂ ਹੈ, ਸਦਾ ਤੋਂ ਬਣਿਆ ਆਇਆ। ਤੇ ਅਸੀਂ ਤਾਂ ਪੰਜਾਬ ਹਿਮਾਚਲ।
नहीं, मैं करता हूँ।
ਹਾਂਜੀ।
मैं पता भी करता हूँ कि कारण क्या रहा, क्यों कुटा, ऐसी कोई बात ही नहीं है।
हाँ, बात कोई नहीं है, लेकिन punjab में ना ਬਹੁਤ ਜ਼ਿਆਦਾ ਇਹ ਬਵਾਲ ਉੱਠਿਆ ਹੋਇਆ।
ਮੀਡੀਆ 'ਚ।
ਤੇ ਤੁਹਾਨੂੰ ਇਹ ਕਾਈਂਡਲੀ ਤੁਸੀਂ ਇੱਕ ਵਾਰ ਸਾਰੀ ਚੈੱਕ ਕਰਕੇ ਮੈਂ ਤੁਹਾਨੂੰ ਦੁਬਾਰੇ ਵੀ ਗੱਲ ਕਰ ਲਾਂਗਾ। ਮੈਂ ਵੀ ਆਪਣੇ ਵੱਲੋਂ ਬਿਆਨ ਲਗਾ ਰਿਹਾ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ। ਆਪਣਾ ਤੇ ਹਿਮਾਚਲੀਆਂ ਦਾ ਕੋਈ ਅੱਜ ਦਾ ਨਹੀਂ, ਨੌ ਮਾਸ ਦਾ ਰਿਸ਼ਤਾ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ, ਤੇ ਆਪਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਪੈਣਾ। ਇਹ ਨਫ਼ਰਤ ਦੀ ਰਾਜਨੀਤੀ ਬੀਜੇਪੀ ਫੈਲਾ ਰਹੀ। आप इसको जरूर ध्यान देकर इस पे एक्शन करना है जो भी है। बहुत धन्यवाद आपका, thank you भाई साहब।
Subscribe to One India channel and never miss an update.